ਖੜੇ ਨੇ ਹਿੱਕ ਗੁਰਜਾਂ ਦੀ ਲਿਸਟ ਲੰਮੀ, ਗੁਰਜੀਤ ਗੁਰਲਾਲ ਮਹਿਕਦੇ ਨੇ ਫੁੱਲ ਬਣ ਕੇ। ਸਿਰ ਚੜ ਕੇ ਬੋਲਦਾ ਜਾਦੂ ਦੁੱਲੇ ਤੇ ਕਿੰਦੇ ਦਾ ਜੀ ਏਕਮ ਭਲਵਾਨ ਖੜੇ ਨੇ ਹਿੱਕਾਂ ਤਣ ਕੇ। ਕਿ ਖੁਸ਼ੀ ਨਿੰਦੀ ਤਾਊ ਇੰਜ ਸਣਕਦੇ ਜਿਵੇਂ ਸੱਜ ਵਿਆਹੀ ਦਾ ਚੂੜਾ ਛਣਕੇ। ਸ਼ਿੰਗਾਰ ਬੱਲੇ ਬੱਲੇ ਕਰਵਾਉਂਦੇ ਨੇ ਇਹ ਗੱਭਰੂ ਲੱਖਾਂ ਦੇ ਇਕੱਠਾਂ ਤੇ। ਆ ਕੌਡੀ ਦੇ ਹੀਰੇ ਨਹੀਂ ਮਿਲਨੇ ਕਦੇ, ਮੁੱਲ ਨਹੀਂ ਮਿਲਨੇ ਹੱਟਾਂ ਤੇ। ਮਾਈਕ ਤੇ ਬਾਈ ਸੁਖਰਾਜ।
ਉਧਰ ਸੁੱਖਾ ਆਸਟ੍ਰੇਲੀਆ ਦੇ ਵੱਲੋਂ ਏਕਮ ਫਤਾਹਪੁਰੀਏ ਦੇ ਦੋ ਜਫੇ ਇੱਕੀ ਸੌ ਦੇ ਹੋਣਗੇ। ਸੁੱਖਾ ਆਸਟ੍ਰੇਲੀਆ ਦੇ ਵੱਲੋਂ ਏਕਮ ਦੇ ਦੋ ਜਫੇ ਇੱਕੀ ਸੌ ਦੇ ਹੋਣਗੇ। ਉਧਰ ਗਾਂਧੀ ਇੰਗਲੈਂਡ ਕਬੱਡੀ ਖਿਡਾਰੀ ਬਡਬਰ, ਉਹ ਸਾਡਾ ਵੀਰ ਲਾਈਵ ਆਨੰਦ ਮਾਣਦਾ ਅੱਜ ਦੇ ਮੇਲੇ ਦਾ। ਅਰਸ਼ ਦੀ ਰੇਡ ਤੇ ਆਓ ਅਰਸ਼ ਤੇ ਏਕਮ ਕਹਿੰਦੇ ਮੁਕਾਬਲਾ ਸਿਰੇ ਦਾ ਦੋ ਖਿਡਾਰੀਆਂ ਦੇ ਦਰਮਿਆਨ। ਆ ਲੋਹਗੜੀਆ ਲੋਹਗੜੀਆ ਲੋਹਗੜੀਆ, ਆ ਲੋਹਗੜੀਆ ਕਿੱਥੇ ਲੋਟ ਆਉਂਦਾ। ਅਗਲੇ ਮੈਚਾਂ ਦੀਆਂ ਟਾਈਆਂ ਨਿਕਲ ਗਈਆਂ। ਪਹਿਲਾ ਸੈਮੀ ਚੱਕ ਦੇਸਰਾਜ ਤੇ ਰਸ਼ੀਨ ਮਿਰਜ਼ਾਪੁਰ ਤੇ ਜੇਤੂ ਐਨ ਸਿਰੇ ਦੇ ਮੈਚ ਹੋਣਗੇ, ਉਹ ਟੀਮਾਂ ਵੀ ਤਿਆਰੀ ਕਰ ਲੈਣ। ਬਾਈ ਜੀ
ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਲਾਗੇ ਆ ਜਾਣ ਜੀ, ਪਹਿਲਾ ਸੈਮੀਫਾਈਨਲ ਟੀਮਾਂ ਲਾਗੇ ਆ ਜਾਣ। ਲਓ ਭੀਮ ਸੁਰ ਸਿੰਘ ਦੀ ਧਰਤੀ ਦਾ ਮਾਝੇ ਵਾਲਾ ਕਹਿੰਦੇ ਭਲਵਾਨ ਕਬੱਡੀ ਪਾ ਰਿਹਾ ਹੈ, ਜਿੱਥੋਂ ਦੇ ਅੰਬੇ ਨੇ ਇਸੇ ਗਰਾਊਂਡ ਵਿੱਚ ਕਬੱਡੀਆਂ ਪਾਈਆਂ, ਉਸੇ ਪਿੰਡ ਦਾ ਗੱਭਰੂ ਮਾਝੇ ਵਾਲਾ ਭਾਊ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ।
Charger.
ਸਾਹਮਣੇ ਚਾਰ ਹੈ, ਕਾਲੂ ਹੈ ਨੌਜਵਾਨ ਕਹਿੰਦੇ ਥਰਾਜ ਦੀ ਧਰਤੀ ਦਾ, ਜਿਹਨੇ ਹੁਣ ਟਰਾਈ ਕੀਤੀ ਹੈ ਜੱਫਾ ਲਾਉਣ ਦੀ, ਔਰ ਰੇਡਰ ਭੱਜੂ ਜਾਂ ਜਾਫੀ ਰੱਖੂ ਮੁੰਡਾ ਮਾਝੇ ਵਾਲਾ। ਆਹ ਦੇਖੋ ਕੌਡੀ ਵਾਲੇ ਸਾਨਾਂ ਦੀ ਟੱਕਰ, ਕਿ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੂ ਕੁੱਲ ਜਮਾਨਾ, ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਚ ਜਾਨਾਂ। ਸੁਖਰਾਜ ਜੀ ਗੋਸ਼ਾ ਆ ਗਿਆ ਰੌਂਤਿਆਂ ਵਾਲਾ।
ਲਓ ਰੌਂਤੇ ਪਿੰਡ ਵਾਲਾ ਕਹਿੰਦੇ ਗੋਸ਼ਾ ਕਬੱਡੀ ਪਾਉਣ ਦੇ ਲਈ ਵਾਧਾ ਹੈ। Shishpal Bantu U S A, Ranjit ਡਬਲਾ U S A, Gandhi Badbar U K, ਇਹਨਾਂ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ। ਲਓ ਰੌਂਤੇ ਪਿੰਡ ਵਾਲੇ ਗੋਸ਼ੇ ਦੀ ਰੇਡ, ਇੱਕ ਪਾਸੇ ਕਾਲਾ ਮਾਲੇ ਵਾਲਾ, ਦੂਸਰੇ ਪਾਸੇ ਏਕਮ ਫਤਾਹਪੁਰੀਆ। ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਕੌਣ ਆ। ਬੱਲੇ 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 ਬੱਲੇ, ਇਹ ਆ ਕਾਲਾ ਮਾਲੇ ਵਾਲਾ, ਲਾ ਤਕੜਾ ਜੱਫਾ ਬੱਲੇ ਬੱਲੇ ਕਰਾ ਗਿਆ। ਇਹ ਨੌਜਵਾਨ ਨੇ ਵੀ ਇਸ ਸਾਲ ਯੂਰਪ ਦੇ ਵਿੱਚ ਬੱਲੇ ਬੱਲੇ ਕਰਾਈ ਹੈ। ਲਓ ਜਾਨਦਾਰ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਉਧਰ ਸੁੱਖ ਭੁੱਲਰ ਆਸਟ੍ਰੇਲੀਆ ਤੇ ਗੁਰਨਾਮ ਸਿੰਘ ਭੁੱਲਰ, ਇਹਨਾਂ ਵੱਲੋਂ ਏਕਮ ਦੇ ਦੋ ਜੱਫੇ ਇੱਕੀ ਸੌ ਦੇ ਹੋਣਗੇ। ਲਓ ਸਾਹਮਣੇ।
Wow, that is extraordinary. That's a magnificent.
ਲਓ ਸਾਹਮਣੇ ਕਬੱਡੀ ਇਸ ਸਮੇਂ ਬਾਦੀਆਂ ਦੀ ਟੀਮ ਵੱਲੋਂ ਨੌਜਵਾਨ। ਆਓ ਦੇਖੋ ਕਹਿੰਦੇ ਦੋਦੇ ਦੇ ਕਹਿੰਦੇ ਸੰਦੀਪ ਵਰਗੀ ਦੇਖਿਆ ਸਰੀਰ ਦੀ, ਤੇ ਸਾਹਮਣੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਲੋਹਗੜੀਆ ਅਰਸ਼ ਕਦੇ ਮੋਗੇ ਵਾਲਾ ਚੱਲਿਆ ਨੌਜਵਾਨ ਕਬੱਡੀ ਪਾਉਣ ਲਿਓ। ਸਾਹਮਣੇ ਚਾਰ ਨੇ ਕਿ ਮੁੱਲ ਪੈਣ ਸ਼ਰੀਰਾਂ ਦੇ, ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਾਸੇ।
ਲੁੱਡੀਆਂ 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 ਪਾਉਂਦੀ ਫਿਰੇ ਜਵਾਨੀ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਿਆ। ਨੰਬਰ ਕਹਿੰਦੇ ਧਾਵੀ ਦਾ। ਉਧਰ ਅਰਸ਼ ਭੁੱਲਰ ਤੇ ਗੁਰਨਾਮ ਸਿੰਘ ਭੁੱਲਰ, ਉਹਨਾਂ ਦੇ ਵੱਲੋਂ ਬੈਸਟ ਵਾਲਾ ਇੱਕ ਮੋਟਰਸਾਈਕਲ ਤੇ ਸੁੱਖ ਭੁੱਲਰ ਦੂਜਾ ਮੋਟਰਸਾਈਕਲ ਕਿਹਦੇ ਵੱਲੋਂ ਆ? ਗੋਰਾ ਭੁੱਲਰ ਯੂਕੇ। ਬਾਈ ਸਪਰੇਅ ਮਗਾ ਕੇ ਦੇ ਵੀਰ ਬਣ ਕੇ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਭੀਮ ਸੁਰ ਸਿੰਘ ਦੀ ਧਰਤੀ ਦਾ ਮੁਕਾਬਲਾ ਕਹਿੰਦੇ ਚੋਟੀ ਦਾ ਆ ਦਾਰਾਪੁਰੀਆ ਤੇ ਲਓ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਿਆ। ਬਾਈ ਜੀ ਮੂੰਹ ਸਪਰੇਅ ਗਰਾਊਂਡ 'ਚ ਪੁੱਜਦੀ ਕਰ ਦਿਓ। ਅਗਲੀ ਰੇਡ ਅਰਸ਼ ਲੋਹਗੜੀਆ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਬੇਨਤੀ ਹੈ, ਆਹ ਮੈਚ ਤੋਂ ਬਾਅਦ ਸੈਮੀ ਮੈਚ ਸ਼ੁਰੂ ਹੋਣਗੇ, ਟੀਮਾਂ ਤਿਆਰੀ ਕਰਕੇ ਜਲਦੀ ਆ ਜਾਣ। ਅਰਸ਼ ਲੋਹਗੜ੍ਹ ਦੀ ਕਬੱਡੀ ਹੈ, ਏਕਮ ਫਤਾਹਪੁਰੀ ਹੈ, ਕਾਲਾ ਮਾਲੇ ਪਿੰਡ ਵਾਲਾ। ਚਾਰ ਦੇ ਚਾਰੇ ਤਿਆਰ ਬਰ ਤਿਆਰ, ਮੁਕਾਬਲਾ ਸਖਤ ਹੈ। ਆਓ ਟੱਕਰ ਪੈ ਗਈ ਸ਼ੇਰਾਂ ਦੀ, ਖੜ ਕੇ ਦੇਖੇ ਕੁੱਲ ਜ਼ਮਾਨਾ, ਕੱਪ ਉਹੀ ਜਿੱਤਣਗੇ।
ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਨਾਂ, ਕੱਪ ਉਹੀ ਜਿੱਤਣਗੇ। ਆ ਏਕਮ ਦਾ ਇੱਕ ਹਜ਼ਾਰ ਇੱਧਰ ਲੈ ਜਾਓ ਜੀ ਫੜ ਕੇ। ਸੌਰੀ, ਏਕਮ ਦਾ ਕਿਹਦਾ ਵੀਰੇ? ਵਿੱਕੀ ਜਾਂਗਪੁਰ ਦਾ, ਸੌਰੀ ਵਿੱਕੀ ਜਾਂਗਪੁਰ ਦਾ ਆ ਇੱਕ ਹਜ਼ਾਰ ਆ। ਸੁਖਰਾਜ ਜੀ ਮੇਰੇ ਕੋਲੇ ਭੇਜ ਦਿਓ, ਆ ਵੀਰ ਬੈਠੇ ਆ, ਗਲਤੀ ਨਾਲ ਏਕਮ ਦਾ ਬੋਲਿਆ ਗਿਆ। ਵਿੱਕੀ ਜਾਂਗਪੁਰ ਦਾ ਆ ਇੱਕ ਹਜ਼ਾਰ ਫੜ ਕੇ ਲੈ ਜਾਓ। ਆ ਦਾਰਾ ਭਰੀਆ ਮੇਰੇ ਮਿੱਤਰੋ, ਓਏ ਮੁੱਦੇ ਕਰੀ ਆਉਂਦਾ ਹੈਰੀ ਦਾਰਾ ਭਰੀਆ।
ਏ ਹੋ ਕੀ ਬਾਤ ਹੈ। ਏ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਇਹ ਲੱਗ ਗਿਆ ਜਫਾਤਾ ਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ। ਲਓ ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਜਾ ਜੜਿਆ। ਮੈਚ ਕਹਿੰਦੇ ਫਸ ਗਿਆ, ਕਦੇ ਉਧਰ ਜੱਫਾ ਕਦੇ ਇੱਧਰ ਜੱਫਾ, ਜੱਫੇ ਤੇ ਜੱਫਾ ਠਾ ਜੱਫਾ।
ਆਓ ਜੱਫੇ ਦੇ ਜੱਫਾ ਠਾ ਜੱਫਾ ਮੇਰੇ ਮਿੱਤਰੋ, ਬਡਬਰ ਦਾ ਕਬੱਡੀ ਕੱਪ ਹੈ। ਆ ਰੌਂਤਿਆਂ ਵਾਲਾ ਇਹ ਕਹਿੰਦੇ ਗੋਸ਼ਾ ਕਬੱਡੀ ਪਾ ਰਿਹਾ ਤੇ ਦੂਜੇ ਪਾਸੇ ਇਹ ਫਰੰਦੀਪੁਰੀਏ ਗੋਪੀ ਦਾ ਚੇਲਾ, ਓਏ ਲੁੱਟ ਦਾ ਮੇਲਾ ਸਵਾਦ। ਕਬੱਡੀ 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 ਕਬੱਡੀ।
ਏ ਏ ਰੌਤੇ ਵਾਲਾ ਇੱਥੇ ਰੱਖਾ।
ਫਰਿੰਦ ਫਰੰਦੀਪੁਰੀਏ ਗੋਪੀ ਦੀ ਖੇਡ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦੋ। ਇਹ ਗੋਪੀ ਦਾ ਚੇਲਾ ਹੈ।
ਦੁਨੀਆ ਪਿਆਰ ਕਰਦੀ ਹੈ, ਦੁਨੀਆ ਪਿਆਰ ਕਰਦੀ ਹੈ। ਆ ਵੱਡੇ ਰਿਕਾਰਡ ਬੋਲਦੇ ਆ ਫਰੰਦੀਪੁਰੀ ਹਿਮਾਲਿਆ ਪਰਬਤ ਦੇ। ਅੱਜ ਏਕਮ ਫਤਾਹਪੁਰੀਆ ਪੁੱਜਾ ਹੋਇਆ, ਪਰ ਮੈਚ ਵੀ ਕਹਿੰਦੇ ਫਸਿਆ ਪਿਆ। ਜਿੱਤੂ ਕੌਣ ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਬੜਬਰ ਦਾ ਧੱਕ ਤੇ ਪੈਣੀ ਹੈ। ਆਓ ਜੱਸੀ ਨੇ ਕਬੱਡੀ ਪਾਤੀ ਹੈ। ਲੈ ਵੀ ਕਾਲੂ ਥਰਾ ਜਾ ਰਿਹਾ, ਜੇ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਆ ਦਾਰਾਪੁਰੀਆ ਫੜ ਤਿਆਰੀ, ਆ ਪੈਂਦੀ ਰੇਡ, ਹਰਜੋ ਪਾਸੇ ਹਰਜੋ ਪਾਸੇ। ਏ ਆ ਬੱਲੇ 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 ਬੱਲੇ।
ਟੱਕਰ ਸਿਰੇ ਦੀ, ਪ੍ਰਮਾਤਮਾ ਮਿਹਰ ਕਰੇ। ਪਿਆਰ ਨਾ, ਪਿਆਰ ਨਾ, ਪਿਆਰ ਨਾ, ਪਿਆਰ ਨਾ ਵੀਰੇ, ਪਿਆਰ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਧਰ ਲੱਖਾ ਮਾਲਟਾ ਤੇ ਜੱਗੀ ਸੇਖਾ ਯੂਏਈ, ਇਹਨਾਂ ਭਰਾਵਾਂ ਵੱਲੋਂ ਗਿਆਰਾਂ ਗਿਆਰਾਂ ਸੌ, ਟੋਟਲ ਬਾਈ ਸੌ ਰੁਪਿਆ। ਏਕਮ ਫਤਿਹਪੁਰ ਜੇ ਜੱਫਾ ਲਾਵੇਗਾ ਗਿਆਰਾਂ ਸੌ ਇੱਕ ਜੱਫੇ ਦਾ, ਦੋਨਾਂ ਦਾ ਦੋਨਾਂ ਦਾ ਬਾਈ ਸੌ ਹੋ ਗਿਆ ਨਾ ਫਿਰ। ਦੋ ਵੀਰ ਨੇ ਆਪਣੇ, ਦੋਨਾਂ ਵੱਲੋਂ ਗਿਆਰਾਂ ਗਿਆਰਾਂ ਸੌ, ਬਾਈ ਸੌ ਹੋ ਗਿਆ। ਇੱਕ ਜੱਫਾ ਜੇ ਏਕਮ ਫਤਿਹਪੁਰ ਲਾਵੇ ਤੇ ਬਾਈ ਸੌ। ਆ ਵੀਰ ਨੇ ਹੁਣ ਅਨਾਉਂਸ ਕਰਾਤਾ ਜੀ ਚਮਕੌਰ ਬਾਈ।
ਅਮਰੀਕ, ਜਿਹੜਾ ਪਿਛਲਾ ਨੰਬਰ ਆ ਉਹ ਹੋਲਡ ਕੀਤਾ ਗਿਆ। ਪਿਛਲਾ ਨੰਬਰ ਜਿਹੜਾ ਉਹਦਾ ਰੀਪਲੇ ਚੈੱਕ ਕਰ ਲਿਓ। ਆਹ ਲੋਹਗੜ੍ਹ ਇਹਨੇ ਕਬੱਡੀ ਪਾਤੀ ਹੈ। ਮੁਕਾਬਲਾ ਕਹਿੰਦੇ ਸਿਰੇ ਦਾ, ਪਰ ਕਾਲਾ ਮਾਲਾ ਕਹਿੰਦੇ ਸਿਰਾ ਲਾਈ ਆਉਂਦਾ। ਆਹ ਕਾਲਾ ਮਾਲਾ ਕਹਿੰਦੇ ਦੁਨੀਆ ਮਨਾਈ ਤੁਰਿਆ ਆਉਂਦਾ। ਜੱਫੇ ਤੇ ਜੱਫਾ, ਠਾ ਜੱਫਾ। ਅੱਜ ਬੜਬਰ ਦੇ ਵਿੱਚ ਰੌਣਕ ਹੈ, ਬਾਬਾ ਬੁੱਲੇ ਸ਼ਾਹ ਦੀ ਯਾਦ, ਮੁਕਾਬਲੇ ਸਾਰੇ ਸਿਰੇ ਦੇ ਆ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ। ਲਓ ਸੁਰ ਸਿੰਘ ਦੇ ਭੀਮ ਨੇ ਕਬੱਡੀ ਪਾਤੀ ਹੈ। ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਕੌਣ ਕਾਲੂ ਥਰਾਜ ਵਾਲਾ। ਟੱਕਰ ਸਿਰੇ ਦੀ ਹੈ, ਭੀਮ ਤੇ ਕਾਲੂ, ਭੀਮ ਤੇ ਇੱਥੇ ਰੱਖ, ਏ
ਏ ਭੀਮ, ਭੀਮ ਕਾਲੂ, ਭੀਮ ਤੇ ਕਾਲੂ, ਓਏ ਹੰਦੇ ਦੂਰ ਜਾਪਦੇ ਐ। ਆਹ ਦੇਖੋ ਟੱਕਰ ਸਾਨ ਭਿੜਦੇ ਕਬੱਡੀ ਵਾਲੇ। ਅੱਜ ਬਡਬਰ ਦੇ ਵਿੱਚ ਕੌਡੀ ਵਾਲੇ ਸਾਨਾਂ ਦੀ ਟੱਕਰ ਐ। ਆਹ ਰੌਂਤੇ ਵਾਲਾ ਗੋਸ਼ਾ ਕਬੱਡੀ ਪਾ ਰਿਹਾ। ਲੱਖਾ ਮਾਲਟਾ, ਲੱਖਾ ਮਾਲਟਾ ਦੇ ਜੱਗੀ ਸੇਖਾ ਜੋਈ ਕਹਿੰਦੇ ਏਕਮ ਜਿੰਨੇ ਜੱਫੇ ਲਾਊ ਉਹਨੇ ਗਿਆਰਾਂ ਗਿਆਰਾਂ ਸੌ, ਉਹਨੇ ਗਿਆਰਾਂ ਗਿਆਰਾਂ ਸੌ।
ਏ ਇੱਥੇ ਰੱਖ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਏਕਮ ਓਏ ਮਾਝੇ ਵਾਲਾ ਮੇਲਾ ਲੁੱਟ ਗਿਆ।
ਏ ਉਹ ਬੜਬਰ ਵਾਲਿਓ, ਜਫਾ ਕਿਵੇਂ ਲੱਗਾ ਇੱਕ ਵਾਰੀ ਫੇਰ?
ਓਏ ਬਰਨਾਲੇ ਵਾਲਿਓ, ਕਬੱਡੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਇੱਕ ਵਾਰੀ।
ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ। ਬਰਬਰ ਦਾ ਮੇਲਾ ਬਾਰਾਂ ਵੱਜਣ ਜਾ ਰਿਹਾ। ਇਕੱਠ ਓਡਾ ਹੀ ਹੈ, ਇਕੱਠ ਓਡਾ ਹੀ ਹੈ, ਇਕੱਠ ਓਡਾ ਹੀ ਹੈ। ਆ ਭੀਮ ਨੇ ਕਬੱਡੀ ਪਾਤੀ ਹੈ। ਬਹਿ ਕੇ ਨਜ਼ਾਰੇ ਲੈ ਲਓ, ਗਰਾਊਂਡ ਕਲੀਅਰ ਰੱਖੋ। ਤਾਂ ਭੀਮ ਰੇਡ ਪਾ ਰਿਹਾ ਦਾਰਾਪੁਰੀਆ, ਦਾਰਾਪੁਰੀਆ, ਦਾਰਾਪੁਰੀਆ।
ਏ ਸਾਹਮਣੇ ਹੁਣ ਲੱਗਦਾ ਭਾਜੀ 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 ਭੀਮ ਮਾਝੇ ਵਾਲਾ ਭੱਜ ਗਿਆ, ਮਾਝੇ ਵਾਲਾ ਭੱਜ ਗਿਆ। ਅਰਸ਼ ਆ ਗਿਆ ਲੋਹਗੜ੍ਹ ਦੀ ਧਰਤੀ ਦਾ। ਇਹ ਕਹਿੰਦੇ ਨੌਜਵਾਨ ਮੋਗੇ ਵਾਲਾ, ਸਰੀਰ ਦੇਖੋ ਮੁੰਡੇ ਦਾ, ਮਿਹਨਤ ਕੀਤੀ ਦਾ ਪਤਾ ਲੱਗਦਾ। ਲੈ ਵੀ ਕਾਲਿਆ, ਹੁਣ ਜੱਫਾ ਚਾਹੀਦਾ ਕਹਿੰਦੇ ਏਕਮ ਨੂੰ।
ਯੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆਹ ਨੰਬਰ ਕਹਿੰਦੇ ਅਰਸ਼ ਲੋਹਗੜ੍ਹ ਆਪਣੀ ਟੀਮ ਲਈ ਜੋੜ ਗਿਆ। ਮੁਕਾਬਲਾ ਕਹਿੰਦੇ ਸਿਰੇ ਦਾ ਕਿ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬੜੇਵੇਂ ਖਾਣੀ। ਕੁੰਡੀਆਂ ਦੇ ਸਿੰਗ ਫਸ ਗਏ।
ਆਓ ਕੋਈ ਨਿੱਤਰੂ ਬੜੇ ਖਾਣੀ। ਸਨੀ ਭੁੱਲਰ ਵੱਲੋਂ ਏਕਮ ਲਈ ਪੰਜ ਸੌ ਦੇ ਮਾਣ ਹੈ ਵੀਰ ਜੀ, ਤੁਸੀਂ ਆਪ ਦੇ ਦਿਓ। ਏਕਮ ਲਈ ਪੰਜ ਸੌ ਦੇ ਮਾਣ ਸਨੀ ਭੁੱਲਰ ਵੀਰੇ ਵੱਲੋਂ। ਪਰ ਉਧਰ ਕਹਿੰਦੇ ਕਾਲੂ ਸਨੀ ਭੁੱਲਰ ਕੈਨੇਡਾ, ਥਾਪੀਆਂ ਥਾਪੀਆਂ ਥਾਪੀਆਂ।
ਕਾਲੂ ਏ ਏ ਇੱਥੇ ਰੱਖ। ਭਾਈ ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਰੇਡਰ ਨੂੰ ਦਿੱਤਾ ਗਿਆ, ਪੁਆਇੰਟ ਵਾਲਾ ਵੀਰ ਨੋਟ ਕਰ ਲਵੇ ਹੋਲਡ ਵਾਲਾ ਨੰਬਰ।
ਲੈ ਵੀ ਬਰਨਾਲੇ ਵਾਲਿਓ,
जब तक आप ये वीडियो कंप्लीट करोगे तब तक नावी यूपीआई से मुझे सौ रुपए तक का रिवॉर्ड मिल।
ਲੈ ਵੀ ਬਰਨਾਲੇ ਵਾਲਿਓ, ਇੱਕ ਗੱਲ ਦਿਲੋਂ ਦੱਸੋ, ਕਿਹੜੇ ਕਿਹੜੇ ਕਬੱਡੀ ਨੂੰ ਪਿਆਰ ਕਰਦੇ ਆ? ਕੋਈ ਹੱਥ ਬਾਂਝਾ ਨਾ ਰਹਿ ਜੇ, ਤਾੜੀਆਂ।
ਸਿਰਾ ਹੋ ਰਿਹਾ ਬੜਬਰ ਦੇ ਵਿੱਚ, ਕਾਲਾ ਮਾਲਾ ਗੋਸ਼ਾ ਰੌਂਦਾ, ਟੱਕਰ ਸਿਰੇ ਦੀ ਹੰਦਿਆਂ ਦੇ ਲਾਗੇ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਥਾਪੀਆਂ ਥਾਪੀਆਂ ਥਾਪੀਆਂ, ਮੇਲਾ ਬਣ ਗਿਆ, ਮੇਲਾ ਬਣ ਗਿਆ ਬੜਬਰ ਦਾ। ਓਏ ਮੇਲਾ ਬਣ ਗਿਆ ਬੜਬਰ ਦਾ। ਥੋੜੀ ਸੱਟ ਹੈ ਖਿਡਾਰੀ ਦੇ, ਕਾਲਾ ਮਾਲਾ ਸਾਡੀ ਖੇਡ ਕਬੱਡੀ ਦਾ ਚੋਟੀ ਦਾ ਮੱਲ ਹੈ। ਬਾਈ ਜੀ, ਪਹਿਲਾ ਸੈਮੀ ਫਾਈਨਲ, ਆਇਓ ਟੀਮਾਂ ਜਲਦੀ ਨਾਲ। ਘਾਂਗੇ ਵਾਲਾ ਗੁਰਵਿੰਦਰ ਪੁੱਜ ਗਿਆ, ਇੱਕ ਟੀਮ ਆ ਗਈ ਗਰਾਊਂਡ ਦੇ ਵਿੱਚ, ਦੂਜੀ ਟੀਮ ਨੂੰ ਬੇਨਤੀ ਹੈ, ਚੱਕ ਦੇਸਰਾਜ ਦੀ ਟੀਮ ਗਰਾਊਂਡ 'ਚ ਪੁੱਜ ਗਈ, ਦੂਜੀ ਟੀਮ ਸੁਖਰਾਜ ਵੀਰੇ ਕਰਿਓ ਅਨਾਉਂਸ, ਕਿਹੜੀ ਟੀਮ ਦੇ ਨਾਲ ਮੈਚ ਹੈ?
ਰਸ਼ੀਨ ਤੇ ਚੱਕ ਦੇਸਰਾਜ ਦੋਨੇ ਟੀਮਾਂ ਗਰਾਊਂਡ 'ਚ ਆ ਜਾਣ, ਰਸ਼ੀਨ ਤੇ ਚੱਕ ਦੇਸਰਾਜ।
ਇੱਕ ਫਾਈਨਲ ਵਰਗਾ ਮੈਚ ਹੋਣਾ ਹੈ, ਇੱਕ ਫਾਈਨਲ ਵਰਗਾ ਮੈਚ। ਸਨੀ ਬਾਈ ਪਾਉਂਦਾ ਕਰਦਾ ਆਪਾਂ, ਸਨੀ ਭੁੱਲਰ ਕੈਨੇਡਾ, ਪੰਜ ਸੌ ਰੁਪਿਆ ਸਾਡੇ ਵੀਰਾਂ ਨੇ ਉਹ ਏਕਮ ਦਾ ਪਾਉਂਦਾ ਕਰ ਦਿੱਤਾ।
ਰਾਜ ਰਾਜ ਢੱਡਰੀਆਂ ਦੇ ਵੱਲੋਂ ਇੱਕੀ ਹਜ਼ਾਰ ਦਾ ਯੋਗਦਾਨ ਅੱਜ ਦੇ ਕਬੱਡੀ ਕੱਪ ਲਈ ਰਾਜ ਢੱਡਰੀਆਂ ਦੇ ਵੱਲੋਂ। ਤਾਂ ਉਹ ਕਹਿੰਦੇ ਬਾਈ ਯਾਰ ਇਦਾਂ ਨਾ ਕਦੇ ਉਦਾਂ ਹੀ ਬੁਲਾ ਕੇ ਪਰੇ ਨੂੰ ਅੜ ਜਾਈ ਵੀਰ ਬਣ ਕੇ, ਹਨਾ, ਜੋ ਬੁਲਾਉਣਾ ਸਹੀ ਬੁਲਾਉਣਾ ਭਰਾ ਬਣ ਕੇ, ਇਦਾਂ ਨਹੀਂ ਵੀ ਉਦਾਂ ਹੀ ਸ਼ੁਰਲੀ ਛੱਡੀ ਤੇ ਸਾਈਡ ਤੇ ਹੋ ਗਏ। ਵੀਰ ਬਣ ਕੇ ਤੁਸੀਂ ਸਿਆਣੇ ਹੋ। ਮੂਵ ਸਪਰੇ ਪਹੁੰਚਦੀ ਕਰਿਓ ਜੀ ਗਰਾਊਂਡ ਦੇ ਵਿੱਚ ਮੂਵ ਸਪਰੇ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਭੀਮ ਸੁਰ ਸਿੰਘ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਕੌਣ ਕਬੱਡੀ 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 ਕਾਲੂ ਤੇ ਭੀਮ। ਏ ਆ ਬੱਲੇ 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 ਬੱਲੇ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਏ ਇੱਥੇ।
ਉਹ ਉਹੀ ਟੱਕਰ, ਫੇਰ ਉਹੀ, ਫੇਰ ਉਹੀ, ਫੇਰ ਉਹੀ, ਫੇਰ ਉਹੀ। ਓਏ ਭੀਮ ਦੀਆਂ ਰੇਡਾਂ ਕਿੱਦਾਂ ਲੱਗਦੀਆਂ ਬਾਈ? ਤਾੜੀਆਂ, ਤਾੜੀਆਂ ਬਾਈ ਦੀਆਂ। ਵਾਕਈ ਮੇਲਾ ਬਣ ਗਿਆ ਮੇਰੇ ਮਿੱਤਰੋ। ਸੁਖਰਾਜ ਜੀ ਕਰ ਦਿਓ ਗੱਲ, ਅਰਸ਼ ਆ ਗਿਆ।
ਅਰਸ਼ ਲੋਹਗੜੀਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਅਰਸ਼ ਨੇ ਕਬੱਡੀ ਪਾਈ ਆ ਤੇ ਕਾਲਾ ਮਾਲਾ ਮੂਹਰੇ ਹੋ ਗਿਆ। ਅਰਸ਼ ਤੇ ਕਾਲੇ ਦੇ ਦਰਮਿਆਨ ਆਹ ਮੈਚ ਅੱਜ ਦੇ ਦਿਨ ਦਾ ਵਨ ਆਫ the best. ਆਹ ਮੈਚ ਕਹਿੰਦੇ ਸਿਰੇ ਦਾ। ਅਰਸ਼ ਤੇ ਕਾਲਾ, ਅਰਸ਼ ਤੇ ਕਾਲਾ, ਅਰਸ਼ ਤੇ ਕਾਲਾ। ਆਹ ਬੜਬਰ ਦੇ ਵਿੱਚ ਕਹਿੰਦੇ ਸਿਰਾ ਹੋ ਰਿਹਾ, ਬੜਬਰ ਦੇ ਵਿੱਚ ਕਹਿੰਦੇ ਸਿਰਾ ਹੋ ਰਿਹਾ। ਲੋਕ ਕਹਿੰਦੇ ਪੱਬਾਂ ਤੇ ਆ ਭੰਗੜੇ ਪੈਂਦੇ। ਉਹ ਬੜਬਰ ਵਾਲਿਓ ਕੀ ਹਾਲ ਚਾਲ ਆ?
ਰਿਪੋਰਟਾਂ ਓਕੇ ਆ। ਬਰਨਾਲੇ ਵਾਲੇ ਕਹਿੰਦੇ ਗੱਲ ਬਣ ਗਈ, ਗੱਲ ਬਣ ਗਈ। ਓਏ ਬੜਬਰ ਦੇ ਕੱਪ ਦੀ ਕਹਿੰਦੇ ਗੱਲ ਬਣ ਗਈ ਮੇਰੇ ਮਿੱਤਰੋ। ਅਗਲੀ ਕਬੱਡੀ, ਓਏ ਬਰਨਾਲੇ ਵਾਲਿਓ ਫੇਰ ਆ ਗਿਆ ਭੀਮ। ਭੀਮ
ਲਓ ਭੀਮ ਨੇ ਕਬੱਡੀ ਪਾਤੀ ਹੈ। ਭੀਮ ਦੀ ਰੇਡ ਤੇ ਹੁਣ ਆ ਦਾਰਾਪੁਰੀਆ ਜੱਫੇ ਲਾਉਣੇ ਪੈਣੇ ਐ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਮੈਚ ਸਮਾਪਤ। ਲੈ ਵੀ ਦਰਸ਼ਕ ਵੀਰੋ, ਮੈਚ ਵਧੀਆ ਲੱਗਾ, ਇੱਕ ਵਾਰੀ ਦੋਨਾਂ ਟੀਮਾਂ ਲਈ ਤਾੜੀਆਂ ਮਾਰਿਓ ਜ਼ੋਰਦਾਰ।
ਮੈਚ ਚੋਟੀ ਦਾ।